ਗੂਜਰੀ ਮਹੱਲਾ ਪੰਜਵਾ ਚਉਪਦੇ ਘਰ ਦੂਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਕਿਰਿਆਚਾਰ ਕਰਹਿ ਖਟ ਕਰਮਾ ਇਤੁ ਰਾਤੇ ਸੰਸਾਰੀ। ਅੰਤਰ ਮੈਲ ਨ ਉਤਰੈ ਹਉਮੈ ਬਿਨ ਗੁਰ ਬਾਜੀ ਹਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਤਿਗੁਰੂ ਗਰੀਬ ਨਿਵਾਜ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਅੰਗ ਚਾਰ ਸੌ ਪਚਾਨਵੇਂ। ਪੰਜਵੇਂ ਸਤਿਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਬਾਣੀ ਰਾਗ ਗੂਜਰੀ ਦੇ ਵਿੱਚ ਗੂਜਰੀ ਮਹੱਲਾ ਪੰਜਵਾ ਚੌਪਦੇ ਘਰ ਦੂਜਾ। ਬਾਣੀ ਦਾ ਰੂਪ ਚੌਪਦੇ ਔਰ ਦੂਸਰੇ ਘਰ ਜਗਾਉਣ ਦਾ ਉਪਦੇਸ਼। ਇੱਕ ਓੰਕਾਰ ਸਤਿਗੁਰ ਪ੍ਰਸਾਦ ਮੰਗਲ, ਅਰਥਾਤ ਕਿ ਓੰਕਾਰ ਇੱਕ ਹੈ ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਦੇ ਨਾਲ ਮਿਲਦਾ ਹੈ। ਸੋ ਆਪਣੇ ਬਚਨ ਦੇ ਪਹਿਲੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ ਕਿਰਿਆਚਾਰ ਕਰਹਿ ਖਟ ਕਰਮਾ ਇਤੁ ਰਾਤੇ ਸੰਸਾਰੀ। ਅੰਤਰ ਮੈਲ ਨ ਉਤਰੈ ਹਉਮੈ ਬਿਨ ਗੁਰ ਬਾਜੀ ਹਾਰੀ। ਕਿਰਿਆਚਾਰ ਕਰਹਿ ਖਟ ਕਰਮਾ ਇਤੁ ਰਾਤੇ ਸੰਸਾਰੀ, ਅਰਥਾਤ ਕਿ ਸੰਸਾਰੀ ਲੋਕ ਦੁਨੀਆਦਾਰ ਕਿਰਿਆਚਾਰ ਅਰਥਾਤ ਕਿ ਧਾਰਮਿਕ ਕਿਰਿਆਵਾਂ ਕਰਦੇ ਨੇ, ਆਚਾਰ ਅਰਥਾਤ ਕਰਮਕਾਂਡ ਕਰਦੇ ਨੇ। ਕਰਹਿ ਖਟ ਕਰਮਾ, ਖਟ ਕਰਮ ਵੀ ਕਰਦੇ ਨੇ। ਖਟ ਕਰਮ ਕਿਹੜੇ? ਵੇਦਾਂ ਦੇ ਦੱਸੇ ਹੋਏ ਛੇ ਕਰਮ, ਜਿਵੇਂ ਵੇਦ ਪੜ੍ਹਨਾ, ਵੇਦ ਪੜ੍ਹਾਉਣਾ, ਜੱਗ ਕਰਨਾ, ਜੱਗ ਕਰਾਉਣਾ, ਦਾਨ ਦੇਣਾ, ਦਾਨ ਲੈਣਾ ਆਦਿ, ਇਹ ਖਟ ਕਰਮ ਵੀ ਕਰਦੇ ਨੇ ਕਿਰਿਆਚਾਰ ਦੇ ਨਾਲ ਨਾਲ। ਔਰ ਸੰਸਾਰੀ ਲੋਕ ਇਹਨਾਂ ਕਰਮਾਂ ਕਾਂਡਾਂ ਦੇ ਵਿੱਚ ਹੀ ਰੰਗੇ ਹੋਏ ਨੇ, ਇਹਨਾਂ ਧਾਰਮਿਕ ਕਿਰਿਆਵਾਂ ਦੇ ਵਿੱਚ ਹੀ ਗਲਤਾਨ ਹਨ। ਮਹਾਰਾਜ ਕਹਿੰਦੇ ਅੰਤਰ ਮੈਲ ਨ ਉਤਰੈ ਹਉਮੈ ਬਿਨ ਗੁਰ ਬਾਜੀ ਹਾਰੀ। ਅੰਤਰ ਮੈਲ ਨ ਉਤਰੈ ਹਉਮੈ, ਇਹਨਾਂ ਕਰਮਾਂ ਕਾਂਡਾਂ ਨੂੰ ਕਰਨ ਦੇ ਬਾਵਜੂਦ ਵੀ ਮਹਾਰਾਜ ਕਹਿੰਦੇ ਅੰਦਰ ਜਿਹੜੀ ਹਉਮੈ ਦੀ ਮੈਲ ਹੈ ਨਾ, ਹੰਕਾਰ ਦੀ ਮੈਲ ਹੈ ਭਾਈ, ਉਹ ਉਤਰਦੀ ਨਹੀਂ। ਕਿਉਂ? ਮਹਾਰਾਜ ਕਹਿੰਦੇ ਬਿਨ ਗੁਰ ਬਾਜੀ ਹਾਰੀ, ਗੁਰੂ ਮਹਾਰਾਜ ਜੀਆਂ ਤੋਂ ਬਿਨਾਂ, ਗੁਰੂ ਮਹਾਰਾਜ ਦੀ ਕਿਰਪਾ ਤੋਂ ਬਿਨਾਂ ਇਹ ਜਿਹੜੇ ਦੁਨੀਆਦਾਰ ਨੇ, ਕਰਮੀ ਕਾਂਡੀ ਲੋਕ ਨੇ, ਉਹ ਜੀਵਨ ਰੂਪੀ ਬਾਜੀ ਨੂੰ ਹਾਰ ਜਾਂਦੇ ਹਨ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਪਾਤਸ਼ਾਹ ਕਿਰਪਾ ਕਰਦੇ ਨੇ, ਕਹਿੰਦੇ ਮੇਰੇ ਠਾਕੁਰ ਰੱਖ ਲੇਵੋ ਕਿਰਪਾ ਧਾਰੀ।
ਕੋਟ ਮਧੇ ਕੋ ਵਿਰਲਾ ਸੇਵਕ ਹੋਰ ਸਗਲੇ ਬਿਉਹਾਰੀ। ਰਹਾਉ। ਮੇਰੇ ਠਾਕੁਰ ਰਖ ਲੇਵਹੁ ਕਿਰਪਾ ਧਾਰੀ। ਅਰਥਾਤ ਕਿ ਮੇਰੇ ਮਾਲਕ ਜੀ, ਮੇਰੇ ਠਾਕੁਰ ਜੀ, ਮੇਰੇ ਸੁਆਮੀ ਜੀ, ਕਿਰਪਾ ਧਾਰਨ ਕਰਕੇ ਮਿਹਰਾਂ ਦੇ ਘਰ ਜਾ ਕੇ ਸਾਨੂੰ ਰੱਖ ਲਓ ਪਾਤਸ਼ਾਹ ਜੀ, ਸਾਨੂੰ ਬਚਾ ਲਓ। ਕਹਿੰਦੇ ਕੋਟ ਮੱਧੇ ਕੋ ਵਿਰਲਾ ਸੇਵਕ, ਕਰੋੜਾਂ ਦੇ ਵਿੱਚੋਂ ਕੋਈ ਵਿਰਲਾ ਹੀ ਹਰੀ ਜੀ ਦਾ ਸੇਵਕ ਹੈ, ਭਗਤ ਹੈ। ਹੋਰ ਸਗਲੇ ਵਿਵਹਾਰੀ। ਤੇ ਰਹੀ ਗੱਲ ਹੋਰਨਾਂ ਦੀ, ਹੋਰ ਸਾਰੇ ਮਹਾਰਾਜ ਕਹਿੰਦੇ ਵਿਵਹਾਰੀ ਨੇ, ਕਰਮੀ ਕਾਂਡੀ ਹਨ, ਸਵਾਰਥੀ ਨੇ, ਖੁਦ ਗਰਜ ਨੇ, ਵਪਾਰੀ ਨੇ, ਸੌਦੇਬਾਜ਼ ਨੇ। ਸੋ ਰਹਾਉ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਸਾਸਤ ਬੇਦ ਸਿਮਰਿਤ ਸਭ ਸੋਧੇ ਸਭ ਏਕਾ ਬਾਤ ਪੁਕਾਰੀ। ਬਿਨ ਗੁਰ ਮੁਕਤ ਨ ਕੋਊ ਪਾਵੈ ਮਨ ਵੇਖੋ ਕਰ ਵਿਚਾਰੀ। ਸਾਸਤ ਬੇਦ ਸਿਮਰਤ ਸਭ ਸੋਧੇ, ਛੇ ਸ਼ਾਸਤਰ, ਚਾਰ ਵੇਦ, ਸਤਾਈ ਸਿਮਰਤੀਆਂ ਆਦਿ ਸਾਰੇ ਸਨਾਤਨੀ ਧਰਮ ਗ੍ਰੰਥ ਸੋਧੇ ਨੇ, ਘੋਖੇ ਪੜਤਾਲੇ ਨੇ, ਵਿਚਾਰ ਕੇ ਵੇਖੇ ਨੇ, ਸਭ ਏਕਾ ਬਾਤ ਪੁਕਾਰੀ, ਸਾਰੇ ਇੱਕੋ ਬਾਤ ਹੀ ਪੁਕਾਰਦੇ ਨੇ, ਉੱਚੀ ਉਚਾਰ ਕੇ ਦੱਸਦੇ ਹਨ। ਕਿਹੜੀ? ਕਹਿੰਦੇ ਬਿਨ ਗੁਰ ਮੁਕਤ ਨ ਕੋਊ ਪਾਵੈ ਮਨ ਵੇਖੋ ਕਰ ਵਿਚਾਰੀ। ਕਿ ਬੇਸ਼ੱਕ ਆਪਣੇ ਮਨ ਦੇ ਵਿੱਚ ਇਸ ਗੱਲ ਦੀ ਵਿਚਾਰ ਕਰਕੇ ਦੇਖ ਲਓ ਕਿ ਗੁਰੂ ਮਹਾਰਾਜ ਜੀਆਂ ਤੋਂ ਬਿਨਾਂ ਕੋਈ ਵੀ ਜੀਵ ਮੁਕਤੀ ਨੂੰ ਪ੍ਰਾਪਤ ਨਹੀਂ ਹੁੰਦਾ, ਮੁਕਤੀ ਨੂੰ ਪਾਉਂਦਾ ਨਹੀਂ। ਕਰਮਾਂ ਕਾਂਡਾਂ ਦੇ ਸਦਕਾ ਵੀ ਗੁਰੂ ਦੇ ਦੁਆਰਾ ਹੀ ਮੁਕਤੀ ਮਿਲਦੀ ਹੈ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ। ਕਹਿੰਦੇ ਅੱਠ ਸੱਠ ਮੱਜਨ ਕਰ ਇਸਨਾਨਾ ਭ੍ਰਮ ਆਏ ਧਰ ਸਾਰੀ। ਅਨੇਕ ਸੋਚ ਕਰਹਿ ਦਿਨ ਰਾਤੀ ਬਿਨ ਸਤਿਗੁਰ ਅੰਧਿਆਰੀ। ਅੱਠ ਸੱਠ ਮੱਜਨ ਕਰ ਇਸਨਾਨਾ, ਅੱਠ ਤੇ ਸੱਠ ਅਠਾਹਠ ਤੀਰਥਾਂ ਦਾ ਮੱਜਨ ਅਰਥਾਤ ਪੁਰਬੀਆਂ ਦਾ ਇਸ਼ਨਾਨ ਕੀਤਾ, ਜਲ 'ਚ ਚੁੱਭਾ ਲਾਉਣਾ ਕੀਤਾ, ਗੋਤਾ ਲਾਉਣਾ ਕੀਤਾ। ਅੱਠ ਸੱਠ ਮੱਜਨ ਕਰ ਇਸਨਾਨਾ ਭ੍ਰਮ ਆਏ ਧਰ ਸਾਰੀ, ਸਾਰੀ ਧਰਤੀ ਤੇ ਭਰਮ ਭਰਮ ਕੇ ਵੀ ਅਸੀਂ ਮੁੜ ਆਏ, ਸਾਰੀ ਧਰਤੀ ਦਾ ਭਰਮਣ ਕਰਕੇ ਭਟਕ ਕੇ ਧੱਕੇ ਧੋੜੇ ਖਾ ਕੇ ਪਰਤੇ ਹਾਂ। ਕਹਿੰਦੇ ਅਨੇਕ ਸੋਚ ਕਰਹਿ ਦਿਨ ਰਾਤੀ ਬਿਨ ਸਤਿਗੁਰ ਅੰਧਿਆਰੀ। ਅਨੇਕਾਂ ਹੀ ਸੁਚਮਤਾਈਆਂ ਵੀ ਰੱਖ ਰੱਖ ਕੇ ਦੇਖ ਲਈਆਂ। ਅਨੇਕ ਸੋਚ ਕਰਹਿ ਦਿਨ ਰਾਤੀ, ਅਨੇਕਾਂ ਸੁਚਮਾਂ ਰੱਖਦੇ ਸਾਂ ਦਿਨ ਰਾਤ ਅਖੰਡ ਰੂਪ ਦੇ ਵਿੱਚ, ਪਰੰਤੂ ਫੇਰ ਵੀ ਮਹਾਰਾਜ ਕਹਿੰਦੇ ਬਿਨ ਸਤਿਗੁਰ ਅੰਧਿਆਰੀ, ਸਤਿਗੁਰੂ ਪਾਤਸ਼ਾਹ ਜੀਆਂ ਦੀ ਕਿਰਪਾ ਤੋਂ ਬਿਨਾਂ, ਉਹਨਾਂ ਦੇ ਚਰਨਾਂ ਦੇ ਵਿੱਚ ਡਿੱਗਣ ਤੋਂ ਬਿਨਾਂ, ਉਹਨਾਂ ਦੀ ਸ਼ਰਨ ਤੋਂ ਬਿਨਾਂ ਅਗਿਆਨਤਾ ਦੇ ਘੁੱਪ ਹਨੇਰੇ ਦੇ ਵਿੱਚ ਹੀ ਗਲਤਾਨ ਰਹੇ ਅਸੀਂ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਨੇ, ਅੰਤਮ ਚੌਥੇ ਪਦੇ 'ਚ ਕਹਿੰਦੇ ਧਾਵਤ ਧਾਵਤ ਸਭ ਜਗ ਧਾਇਓ ਅਬ ਆਏ ਹਰ ਦੁਆਰੀ।
ਦੁਰਮਤਿ ਮੇਟ ਬੁੱਧ ਪਰਗਾਸੀ ਜਨ ਨਾਨਕ ਗੁਰਮੁਖ ਤਾਰੀ। ਧਾਵਤ ਧਾਵਤ ਸਭ ਜਗ ਧਾਇਓ, ਭਟਕਦਿਆਂ ਭਟਕਦਿਆਂ ਨੇ ਸਾਰੇ ਜੱਗ ਦੇ ਵਿੱਚ ਹੀ ਭਟਕ ਲਿਆ, ਫਿਰਦਿਆਂ ਫਿਰਦਿਆਂ ਨੇ ਸਾਰਾ ਜੱਗ ਹੀ ਫਿਰ ਲਿਆ, ਦੌੜਦਿਆਂ ਦੌੜਦਿਆਂ ਨੇ ਮਹਾਰਾਜ ਕਹਿੰਦੇ ਸਾਰੇ ਸੰਸਾਰ ਦੇ ਵਿੱਚ ਹੀ ਦੌੜ ਭੱਜ ਲਿਆ। ਕਹਿੰਦੇ ਆਬ ਆਏ ਹਰ ਦੁਆਰੀ, ਤੇ ਹੁਣ ਹੰਬ ਹਾਰ ਕੇ ਥੱਕ ਟੁੱਟ ਕੇ ਮਹਾਰਾਜ ਕਹਿੰਦੇ ਹਰੀ ਦੇ ਦੁਆਰੇ ਤੇ ਅੱਪੜੇ ਹਾਂ, ਮਹਾਰਾਜ ਦੇ ਚਰਨਾਂ 'ਚ ਡਿੱਗੇ, ਉਹਦੀ ਸ਼ਰਨ ਦੇ ਵਿੱਚ ਆਏ। ਕਹਿੰਦੇ ਦੁਰਮਤ ਮੇਟ ਬੁੱਧ ਪਰਗਾਸੀ ਜਨ ਨਾਨਕ ਗੁਰਮੁਖ ਤਾਰੀ। ਦੁਰਮਤ ਮੇਟ ਬੁੱਧ ਪਰਗਾਸੀ, ਤੇ ਪਾਤਸ਼ਾਹ ਜੀ ਨੇ ਸਾਡੀ ਖੋਟੀ ਮੱਤ ਮੇਟ ਕੇ ਸਾਡੇ ਅੰਦਰ ਤਤ ਬੁੱਧੀ ਪ੍ਰਕਾਸ਼ਮਾਨ ਕੀਤੀ, ਸਾਡੇ ਅੰਦਰ ਜਿਹੜੀ ਗੁਰਮਤਿ ਵਾਲੀ ਬੁੱਧੀ ਆ ਉਹ ਪ੍ਰਗਟ ਕੀਤੀ ਹੈ, ਪ੍ਰਕਾਸ਼ਮਾਨ ਕੀਤੀ ਹੈ। ਜਨ ਨਾਨਕ ਗੁਰਮੁਖੇ ਤਾਰੀ। ਤੇ ਪੰਜਵੇਂ ਨਾਨਕ ਧੰਨ ਗੁਰੂ ਅਰਜਨ ਪਾਤਸ਼ਾਹ ਕਿਰਪਾ ਕਰਦੇ ਨੇ, ਪਾਤਸ਼ਾਹ ਜੀ ਤੁਹਾਡੇ ਜਨ ਹਾਂ ਤੇ ਗੁਰੂ ਦੁਆਰਾ ਤੁਸੀਂ ਸਾਨੂੰ ਸੰਸਾਰ ਸਾਗਰ ਤੋਂ ਤਾਰਨਾ ਕਰੋ ਜੀ, ਤਾਰਨਾ ਕੀਤਾ ਹੈ। ਸੋ ਮਹਾਰਾਜ ਕਹਿੰਦੇ ਧਾਵਤ ਧਾਵਤ ਸਭ ਜਗਤ ਆਇਓ ਅਬ ਆਏ ਹਰ ਦੁਆਰੀ। ਦੁਰਮਤ ਮੇਟ ਬੁੱਧ ਪਰਗਾਸੀ ਜਨ ਨਾਨਕ ਗੁਰਮੁਖ ਤਾਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।